ਸਾਡੇ
ਮੁੱਖ ਮੰਤਰੀ ਪੰਜਾਬ ਨੂੰ ਮਿਲਣ ਵਾਸਤੇ ਮੰਗ ਪੱਤਰ ਦੇਣ ਦੀ ਕੋਸ਼ਿਸ਼ ਕੀਤੀ ਗਈ।
ਜਵਾਨੀ ਦੇ, ਕਿਸਾਨੀ ਦੇ ਮੁੱਦੇ ਨੇ, ਤੂੰ ਇਹਨਾਂ ਨੂੰ ਹੀ ਹੱਲ ਕਰ ਦੇ।
ਪੁਲਿਸ ਵੱਲੋਂ ਇਹਨਾਂ ਨੂੰ ਇੱਥੇ ਹੀ ਰੋਕ ਲਿਆ ਗਿਆ ਔਰ ਦੋਨੇ ਜਥੇਬੰਦੀਆਂ ਵਿੱਚੋਂ
ਬਾਕੀ ਜੋ ਆਪਣਾ ਫਰਜ਼ ਬਣਦਾ, ਚਲੋ ਗਲਤੀ ਇਨਸਾਨਾਂ ਤੋਂ ਹੁੰਦੀ ਆ, ਆਪਾਂ ਵੀ ਬਦਲਾਅ ਦੇ ਸੰਬੰਧ ਦੇ ਵਿੱਚ ਇਹਨਾਂ ਨੂੰ ਲੈ ਕੇ ਆਪਣਾ ਫਰਜ਼ ਬਣਦਾ ਸੀ, ਪਰ ਹੁਣ ਆਪਣਾ ਸਵਾਲ ਕਰਨ ਦਾ ਵੀ ਆਪਾਂ ਇੱਕ ਹੱਕ ਰੱਖਦੇ ਆ ਵੀ ਆਪਾਂ ਇਹਨਾਂ ਨੂੰ ਪੁੱਛ ਸਕੀਏ।
ਕੁਝ ਆਗੂਆਂ ਨੂੰ ਮੁੱਖ ਮੰਤਰੀ ਨਾਲ ਮੀਟਿੰਗ ਕਰਨ ਦੇ ਲਈ ਲਿਜਾਇਆ ਗਿਆ ਗਾ। ਦੇਖਿਆ ਜਾਂਦਾ ਹੈ ਕਿ ਪ੍ਰਸ਼ਾਸਨ ਦਾ ਵਾਅਦਾ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਕਰਾਉਣ ਦਾ, Berujgar Sanjha Morcha Punjab ਔਰ ਕਿਸਾਨ ਜਥੇਬੰਦੀ,
ਪਰ ਜੋ ਆਪਣੇ ਪਿੰਡਾਂ ਦੇ ਵਿੱਚ ਹਾਲਾਤ ਨੇ,
ਕਿ ਇਹ ਪ੍ਰਸ਼ਾਸਨ ਦਾ ਜਿਹੜਾ ਵਾਅਦਾ ਸੀ ਕਿ ਰੋਸ ਮਾਰਚ ਨਾ ਕੀਤਾ ਜਾਵੇ, ਜਦੋਂ ਮੁੱਖ ਮੰਤਰੀ ਆਇਆ ਹੋਇਆ ਪੰਜਾਬ ਦਾ, ਤੁਹਾਨੂੰ ਮੰਗ ਪੱਤਰ ਦਵਾ ਦਿੱਤਾ ਜਾਊਗਾ।
ਕੁਝ ਹੁੰਦੇ ਆ ਦੋ ਤੋਂ ਚਾਰ ਭਮੱਕੜ, ਜੋ ਇਹ ਕਹਿੰਦੇ ਸੀ ਵੀ ਸਾਡੇ ਭਮੱਕੜ ਨੇ, ਉਹ ਜ਼ਿਆਦਾ ਕੁਝ ਜੀ ਹਜ਼ੂਰੀ ਦੇ ਵਿੱਚ ਉਲਝ ਜਾਂਦੇ ਆ। ਉਹਨਾਂ ਨੂੰ ਭਰਾਵਾਂ ਨੂੰ ਬੇਨਤੀ ਆ ਵੀ ਭਰਾਵੋ, ਤੁਸੀਂ ਲੀਡਰ ਜ਼ਰੂਰ ਹੋ ਤੇ ਲੀਡਰ ਹੀ ਰਹਿਣਾ, ਪਰ ਤੁਹਾਡੀ ਲੀਡਰੀ ਦਾ ਫੇਰ ਫਾਇਦਾ
ਤਾਂ ਹਾਲੇ ਤੱਕ ਜੋ ਸਾਥੀ ਮੁੱਖ ਮੰਤਰੀ ਨਾਲ ਮੀਟਿੰਗ ਕਰਾਉਣ ਦੇ ਲਈ,
ਜੇ ਕਿਸੇ ਮਜ਼ਲੂਮ ਤੇ ਧੱਕਾ ਹੁੰਦਾ ਜਾਂ ਕਿਸੇ ਦਾ ਹੱਕ ਖੋਇਆ ਜਾਂਦਾ, ਤਾਂ ਤੁਸੀਂ ਉਹ ਹੱਕ ਦੇ ਖਾਤਰ ਆਵਾਜ਼ ਉਠਾ ਸਕੋ।
ਮੰਗ ਪੱਤਰ ਦਵਾਉਣ ਦੇ ਲਈ ਭੇਜੇ ਸੀ, ਉਹ ਸਾਥੀ ਅਜੇ ਤੱਕ ਵਾਪਸ ਨਹੀਂ ਆਏ। ਹਾਲੇ ਤੱਕ ਕੋਈ ਅਪਡੇਟ ਉਹਨਾਂ ਵੱਲੋਂ ਨਹੀਂ ਹੈ ਕਿ ਮੁੱਖ ਮੰਤਰੀ ਪੰਜਾਬ ਨਾਲ ਕਿਸਾਨ ਜਥੇਬੰਦੀ ਔਰ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਆਗੂਆਂ ਨੂੰ ਮਿਲਾਇਆ ਗਿਆ ਔਰ ਜਾਂ ਨਹੀਂ ਮਿਲਾਇਆ।
ਤਾਂ ਜੋ ਇਹਨਾਂ ਨੂੰ ਤੁਸੀਂ ਸਾਰਾ ਦਿਨ ਗੋਡੀ ਪੈਰੀ ਹੱਥ ਲਾਉਂਦੇ ਹੋ, ਤਾਂ ਤੁਹਾਨੂੰ ਲੋਕਾਂ ਦਾ ਸੁਨੇਹਾ ਲਾਉਣਾ ਸੌਖਾ ਹੈ, ਪਰ ਤੁਸੀਂ ਉਹ ਚੀਜ਼ਾਂ ਤੇ ਧਿਆਨ ਨਹੀਂ ਦਿੰਦੇ। ਤਾਂ ਬੇਨਤੀ ਹੈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਰੁਜ਼ਗਾਰਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਬੇਰੁਜ਼ਗਾਰਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਹ ਨਹੀਂ ਲੈਂਦੇ। ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਹ ਨਹੀਂ ਲੈਂਦੇ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਹਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਪੰਜਾਬ ਹਾਏ ਹਾਏ।
ਅਮੀਰਾਂ ਵਾਲੇ ਪਾਸੋਂ ਧਕੇਲੀਏ। ਉਹ ਪਹਿਲਾਂ ਦਸ ਉਹਨਾਂ ਦੇ ਕੋਲ ਹੋਵੇ ਚਾਲੀ ਪਰਸੈਂਟ ਨੌਕਰੀ ਭਾਰਤ ਨੂੰ। ਹੁਣ ਚੌਦਾਂ ਸਾਲਾਂ ਬਾਅਦ ਜਿਹੜੇ ਇਸ ਸਾਲ ਜਨਮ ਦੇ ਅੰਦਰ ਆਏ ਨੇ, ਉਹ ਉਹਨਾਂ ਤੋਂ।
ਪੰਜਾਬ ਸਰਕਾਰ ਮੁਰਦਾਬਾਦ। ਝੰਡਾ ਆਪਣੇ ਹੋਏ। ਪੰਜਾਬ ਸਰਕਾਰ ਮੁਰਦਾਬਾਦ,
ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਮੁੱਖ ਮੰਤਰੀ ਪੰਜਾਬ ਲੰਘੇ ਨੇ। ਮੁੱਖ ਮੰਤਰੀ ਪੰਜਾਬ ਨੇ ਕਿਸੇ ਨਾਲ ਮਿਲਣਾ ਚੰਗਾ ਨਹੀਂ ਸਮਝਿਆ। ਜਿਹੜੇ ਆਗੂ ਲਿਜਾਏ ਗਏ ਸੀਗੇ ਮੀਟਿੰਗ ਦੇ ਲਈ, ਕਿਸੇ ਨਾਲ ਮੇਰਾ ਖਿਆਲ ਮੀਟਿੰਗ ਨਹੀਂ ਕੀਤੀ, ਜਿਸ ਦੇ ਕਰਕੇ ਅ, ਗੁੱਸੇ ਦੇ ਵਿੱਚ ਆਏ ਅ, Berujgar Sangha Morcha Punjab ਔਰ ਅ, ਕਿਸਾਨ ਜਥੇਬੰਦੀ ਡਕੌਂਦਾ ਦੇ ਉਮੀਦਵਾਰਾਂ ਵੱਲੋਂ ਮੁੱਖ ਮੰਤਰੀ ਦੀ ਜਿਹੜੀ ਹੈ ਉਹ ਮੁਰਦਾਬਾਦ ਕੀਤੀ ਗਈ ਹੈ। ਮੁੱਖ ਮੰਤਰੀ ਦਾ ਪਿੱਟ ਸਿਆਪਾ ਕੀਤਾ ਗਿਆ। ਮੌਕੇ ਤੇ ਪ੍ਰਸ਼ਾਸਨ ਨੇ ਵੀ ਖੋਲ੍ਹ ਦਿੱਤੇ ਹੈ ਬੈਰੀਕੇਡ ਔਰ ਮੁੱਖ ਮੰਤਰੀ ਪੰਜਾਬ ਇੱਥੋਂ ਜਾ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਜ਼ੋਰਦਾਰ ਵਿਰੋਧ ਹੈ, ਕਿਸਾਨਾਂ 'ਚ ਜ਼ੋਰਦਾਰ ਵਿਰੋਧ ਪਾਇਆ ਜਾ ਰਿਹਾ ਹੈਗਾ ਔਰ ਬੇਰੁਜ਼ਗਾਰਾਂ ਦੇ ਵਿੱਚ ਜ਼ੋਰਦਾਰ ਰੋਸ ਪਾਇਆ ਜਾ ਰਿਹਾ ਹੈਗਾ। ਮੁੱਖ ਮੰਤਰੀ ਪੰਜਾਬ ਜਿਹੜੇ ਕਹਿੰਦੇ ਸੀ ਆਮ ਘਰ ਦਾ ਮੁੰਡਾ ਹੈ, ਮਾਸਟਰ ਦਾ ਮੁੰਡਾ ਹੈ, ਆਮ ਆਦਮੀ ਪਾਰਟੀ ਹੈ, ਆਮ ਲੋਕਾਂ 'ਚੋਂ ਉੱਠਿਆ ਹੋਇਆ ਹੋਇਆ ਹੈ। ਦੇਖੋ, ਉਸ ਮੁੱਖ ਮੰਤਰੀ ਨਾਲ ਕਿਸੇ ਨੂੰ ਵੀ ਬੇਰੁਜ਼ਗਾਰ ਆਗੂ ਨਾਲ, ਬੇਰੁਜ਼ਗਾਰਾਂ ਦੇ ਜਥੇਬੰਦੀਆਂ ਦੇ ਆਗੂ ਨਾਲ, ਕਿਸੇ ਨਾਲ ਵੀ ਜਾਂ ਕਿਸਾਨਾਂ ਨਾਲ ਮਿਲਣਾ ਚੰਗਾ ਨਹੀਂ ਸਮਝਿਆ। ਤੁਸੀਂ ਦੇਖ ਸਕਦੇ ਹੋ ਦੋ ਸਾਲ ਹੀ ਹੋਏ ਨੇ ਸੱਤਾ ਦੇ ਨਸ਼ੇ 'ਚ ਭਗਵੰਤ ਮਾਨ ਜਿਹੜੇ ਨੇ ਉਹ ਚੂਰ ਹੋ ਚੁੱਕੇ ਨੇ ਔਰ ਉਹ ਭੁੱਲ ਚੁੱਕੇ ਨੇ ਕਿ ਉਹ ਇੱਕ ਆਮ ਲੋਕਾਂ ਦੇ ਵਿੱਚੋਂ ਉੱਭਰ ਉੱਭਰ ਕੇ ਉੱਠ ਕੇ ਮੁੱਖ ਮੰਤਰੀ ਬਣੇ ਸੀ। ਆਮ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਜਿਤਾਇਆ ਸੀਗਾ ਤੇ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੀਆਂ ਮੰਗਾਂ ਤੋਂ, ਲੋਕਾਂ ਦੇ ਮੁੱਦਿਆਂ ਤੋਂ ਜਿਹੜੇ ਹੈ ਮੁੱਖ ਮੰਤਰੀ ਮੁਨਕਰ ਹੋ ਚੁੱਕੇ ਨੇ। ਧੰਨਵਾਦ ਜੀ।